ਪਰ ਅਸਲ 'ਚ ਪਤਾ ਗੱਲ ਕੀ ਹੈ, ਜਿਨ੍ਹਾਂ ਲੋਕਾਂ ਨੂੰ ਤਰੱਦਦ ਨਹੀਂ ਨਾ ਕਰਨਾ ਪਿਆ, ਜਿਨ੍ਹਾਂ ਦੀ ਰਗਾਂ 'ਚ ਅਕਾਲੀ ਦਲ ਦਾ ਖੂਨ ਨਹੀਂ। ਮੈਨੂੰ ਨਹੀਂ ਪਤਾ ਕਿੰਨੀ ਕੁ ਗੱਲ ਸਹੀ ਹੈ, ਕਿੰਨੀ ਕੁ ਨਹੀਂ, ਪਰ ਮੈਂ ਜਿੰਨਾ ਕੁ ਵੈਰੀਫਾਈ ਕੀਤਾ ਆ ਕਿ ਮਨਪ੍ਰੀਤ ਸਿੰਘ ਇਆਲੀ ਦਾ ਪਰਿਵਾਰ ਜਿਹੜਾ ਕਾਂਗਰਸ ਨਾਲ ਰਿਹਾ, ਹਾਂਜੀ, ਬੇਅੰਤ ਸਿੰਘ ਫੈਮਿਲੀ ਦੇ ਬਹੁਤ ਨੇੜੇ ਰਹੇ ਆ। ਹਾਂਜੀ, ਔਰ ਬੇਅੰਤ ਸਿੰਘ ਦੀ ਮਿਸਿਜ ਨੇ ਜਦੋਂ ਇਲੈਕਸ਼ਨ ਲੜੀ ਸੀਗੀ, ਜਿਹੜਾ ਬੇਅੰਤਾ ਬੁੱਚੜ ਜਿਹਨੂੰ ਕਹਿ ਦਿੰਦੇ ਆ, ਉਹਦੀ ਘਰ ਵਾਲੀ ਨੇ, ਹਾਂ, ਬਿੱਟੂ ਹੋਰਾਂ ਦੀ ਦਾਦੀ ਨੇ, ਉਦੋਂ ਉਹਦੀ ਗੱਡੀ ਦੀ ਡਰਾਈਵਰੀ ਜਿਹੜੇ ਮਨਪ੍ਰੀਤ ਸਿੰਘ ਇਆਲੀ ਕਰਦੇ ਰਹੇ। ਹਾਂਜੀ, ਹੁਣ ਤੋਂ 1984 ਚ ਭਾਣਾ ਐਡਾ ਵੱਡਾ ਵਾਪਰ ਗਿਆ ਹੋਵੇ, ਜਿਹੜੀ ਫੈਮਿਲੀ ਫਿਰ ਭੌਂਕ ਕੇ ਕਾਂਗਰਸ ਨਾਲ ਰਹਿੰਦੀ ਹੈ, ਤੇ ਤੁਸੀਂ ਰਾਜਨੀਤੀ ਦੇ ਉਸ ਫੇਜ਼ ਚ ਆਣ ਕੇ, ਭੌਂਕ ਕੇ ਆਣ ਕੇ ਆਪਣੇ ਆਪ ਨੂੰ ਤਬਦੀਲ ਕਰਕੇ ਅਕਾਲੀ ਦਲ ਚ ਆਉਂਦੇ ਜੀ, ਜਦੋਂ ਅਕਾਲੀ ਦਲ ਦੀ ਚੜ੍ਹਤ ਹੈ। ਹਾਂਜੀ, ਤੇ ਫਿਰ ਜਦੋਂ ਜੇ ਮੰਨ ਲਓ ਰਾਜ ਭਾਗ ਨਹੀਂ ਹੈ ਤੇ ਗੋਲੀ ਵੱਜ ਗਈ ਹੈ, ਕੀ ਹੋ ਗਿਆ? ਹਾਂਜੀ, ਤੇ ਤੁਸੀਂ ਹੋਰ ਹੀ ਮਤਾਂ ਦੇਣ ਲੱਗ ਪਓ ਜਿਵੇਂ ਸਭ ਤੋਂ ਸਿਆਣੇ ਆਪਾਂ ਹੀ ਜੰਮੇ ਆ। ਤੇ ਚਲੋ ਮੇਰਾ ਛੋਟਾ ਵੀਰ ਹੈ, ਉਹਦੀ ਮਰਜ਼ੀ, ਆਪਾਂ ਕੀ ਕਰ ਸਕਦੇ।